ਬੜੀ ਮੁਸ਼ਕਿਲ ਦਾ ਜਿਹੜਾ ਪੰਜਾਬ ਦੇ ਜਿਹੜਾ ਭਾਈਚਾਰਾ ਹੈ ਉਹ ਆਪਸੀ ਇੱਕਾ ਬਹੁਤ ਮੱਤੀ ਹੈ ਸਾਝਾ ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਪਤਾ ਨਹੀਂ ਕੀ ਸਾਜ਼ਿਸ਼ਾਂ ਹੋਰ ਕੇਂਦਰ ਨੂੰ ਵੀ ਇਸ ਬਾਰੇ ਕਈ ਤਰੀਕੀ ਜਾਣੂ ਕਰਾਇਆ ਹੈ ਔਰ ਪੰਜਾਬ ਨੂੰ ਵੀ ਇਸ ਬਾਰੇ ਪਤਾ ਹੈ ਕਿਉਂ ਨਹੀਂ ਇਹਨੂੰ ਸਜੀਦਗੀ ਦਾ ਲਿਆ ਜਾ ਰਿਹਾ ਪੰਜਾਬ ਗਵਰਨਮੈਂਟ ਤੇ ਮੁੱਖ ਮੰਤਰੀ ਤੇ ਪੰਜਾਬ ਦੀ ਪੁਲਿਸ ਤੇ ਮੈਂ ਤਾਂ ਕੀ ਲੋਕ ਸਭਾ ਚ ਇਹ ਗੱਲ ਕਹਿ ਚੁੱਕੇ ਹੈ ਕਿ ਯਾਰ

ਬੜੀ ਮੁਸ਼ਕਿਲ ਨਾਲ ਜਿਹੜਾ ਪੰਜਾਬ ਦੇ ਜਿਹੜਾ ਭਾਈਚਾਰਾ ਹੈ ਉਹ ਆਪਸੀ ਇੱਕਾ ਬਹੁਤ ਵੱਡੀ ਹੈ ਸਾਜ ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਜਦੋਂ ਪੰਜਾਬ ਦੇ ਕਾਲੇ ਦੇ ਇਨਸਾਨ ਉਦੋਂ ਵੀ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ ਪਤਾ ਨਹੀਂ ਕੀ ਸਾਜ਼ਿਸ਼ ਹੈ ਨਾ ਕੇਂਦਰ ਨੂੰ ਵੀ ਇਸ ਬਾਰੇ ਕਈ ਵਾਰੀ ਜਾਣੂ ਕਰਾਇਆ ਹੈ ਔਰ ਪੰਜਾਬ ਨੂੰ ਵੀ ਇਸ ਬਾਰੇ ਪਤਾ ਹੈ ਕਿਉਂ ਨਹੀਂ ਇਹਨੂੰ ਸਜੀਦਗੀ ਦਾ ਲਿਆ ਜਾ ਰਿਹਾ ਇਹ ਰੱਬ ਜਾਣਦਾ ਹੈ ਔਰ ਜਿਸ ਪ੍ਰਕਾਰ ਐਸਐਚਓ ਸਾਹਿਬ ਦਾ ਇੱਥੇ ਰਵਈਆ ਰਿਹਾ ਕਿ ਉਹਨਾਂ ਨੇ ਬੜੀ ਬਦਤਮੀਜ਼ੀ ਕੀਤੀ ਆ ਕੇ ਲੋਕਾਂ ਦੇ ਨਾਲ ਇਹੋ ਜਿਹੇ ਲੋਕਾਂ ਨੂੰ ਅਫਸਰ ਦੀ ਵਰਦੀ ਪোনਦਾ ਕੋਈ ਹੱਕ ਨਹੀਂ ਜਿਹੜੇ ਸਾਡੀ ਬੇਅਤਬੀ ਨਹੀਂ ਰੋਕ ਸਕਦੇ ਇਹ ਲਾਰਡ ਆਰਡਰ ਦੀ ਸਿੱਧੀ ਨੂੰ ਕਬ ਕੋਈ ਮੁਕੰਮਲ ਕਾਬੂ ਨਹੀਂ ਪਾ ਸਕਦਾ ਉਹ ਆ ਕੇ ਬਦਤਮੀਜ਼ੀ ਨਾਲ ਬੋਲਣ ਗਾਲਾਂ ਕੱਢੇ ਲੋਕਾਂ ਨੂੰ ਇਹ ਤਾਂ ਠੀਕ ਨਹੀਂ ਤਾਂ ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ ਸਾਰੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਆਪਸੀ ਭਾਈਚਾਰਾ ਬਣਾਈ ਰੱਖੋ ਕਿਸੇ ਪ੍ਰਕਾਰ ਦੀ ਕੋਈ ਲਾਅਨ ਆਰਡਰ ਦੀ ਸਿੱਥੀ ਨਹੀਂ ਪੈਦਾ ਹੋਣ ਦੇ ਜਿਹਦੇ ਨਾਲ ਆਪਣੇ ਪੰਜਾਬ ਨੂੰ ਅਤੇ ਲੋਕਾਂ ਨੂੰ ਆਪਾਂ ਨੂੰ ਖਤਰਾ ਹੋ। ਬਹੁਤ ਮਾੜੀ ਘਟਨਾ ਹੈ ਲੇਕਿਨ ਆਪਾਨੂੰ ਸ਼ਾਂਤੀ ਦੇ ਨਾਲ ਕੰਮ ਲੈਣਾ ਚਾਹੀਦਾ ਹੈ। ਔਰ ਪੁਲਿਸ ਜਲਦ ਤੋਂ ਜਲਦ ਜਿਹੜੇ ਦੋਸ਼ੀਆਂ ਨੂੰ ਫੜ। 15 ਅਗਸਤ ਜਦੋਂ ਕਹਿੰਦੇ ਕਿ ਚੱਪੇ-ਚੱਪੇ ਦੇ ਪੁਲਿਸ ਤਨਾਕ ਤੇ ਗੁਰਪਤਵਾਨ ਨੂੰ ਵੀ ਧਮਕੀਆਂ ਦੇ ਰਿਹਾ ਸੀ ਉਸ ਦਿਨ ਦੇ ਜਿਹੜੇ ਇਕੱਠਾ ਹੁੰਦੀ ਹੈ ਲਾਅਨ ਆਰਡਰ ਲੈ ਕੇ ਕੀ ਹੋਇਆ? ਹਾਂਜੀ ਇਹ ਵੱਡੇ-ਵੱਡੇ ਸਵਾਲੇ ਅੱਛੇ ਨਹੀਂ ਲੱਗ ਰਹੇ ਨੇ। ਪੰਜਾਬ ਗਵਰਨਮੈਂਟ ਤੇ ਮੁੱਖ ਮੰਤਰੀ ਤੇ ਪੰਜਾਬ ਦੀ ਪੁਲਿਸ ਤੇ ਬੇਤਾਰਕੀ ਲੋਕ ਸਭਾ ਚ ਇਹ ਗੱਲ ਕਹਿ ਚੁੱਕੇ ਹੈ ਕਿ ਯਾਰ ਰਾਤ ਨੂੰ ਪੈਸੇ ਮੰਗਦੇ ਹੈ ਸੁਬਾ ਫਰौती ਨਹੀਂ ਦਿੰਦਾ ਬੰਦਾ ਮਾਰ ਦਿੰਦੇ ਹੈ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਜਿਦੋਂ ਦੀ ਇਹ ਸਰਕਾਰ ਆਈ ਹੈ ਆਰਡਰ ਟੂ ਆਰਡਰ ਦੀ ਸਥਿਤੀ ਤਾਂ ਇਹਨਾਂ ਤੋਂ ਸਭੀ ਨਹੀਂ ਹੈ ਔਰ ਇਸ ਪ੍ਰਕਾਰ ਦੇ ਹਾਲਾਤ ਬਿਲਕੁਲ ਆਜ਼ਾਦੀ ਵਾਲੇ ਦਿਨ ਚੱਪੇ ਚੱਪੇ ਦੇ ਪੁਲਿਸ ਲੱਗੀ ਹੈ ਜੇ ਫੇਰ ਮੰਦਰ ਦੇ ਵਿੱਚ ਇਹ ਘਟਨਾ ਕਰਮ ਹੋ ਜਾਂਦਾ ਹੈ ਫਿਰ ਸਮਝ ਲਓ ਸਾਰਾ ਕੁਝ ਕੰਮ ਖਰਾਬ ਹੈ